ਉਹ ਲਿਖਦੇ ਨੇ ਕਿ ਧਰਤੀ ਉੱਤੇ ਜੀਵਨ ਨੂੰ ਚਲਾਉਂਦਾ ਤਾਂ ਸੂਰਜ ਹੈ, ਪਰ ਘੁਮਾਉਂਦਾ ਪੈਸਾ। ਜਦੋਂ ਪੈਸਾ ਬੋਲਦਾ ਸਾਰੇ ਧਿਆਨ ਦੇ ਨਾਲ ਸੁਣਦੇ ਨੇ। ਸਮਾਜਿਕ ਜੀਵਨ ਵਾਸਤੇ ਨਾ ਪੈਸਾ ਆਕਸੀਜਨ ਹੈ। ਪੈਸਾ ਮਨੁੱਖ ਦਾ ਤੀਜਾ ਨੇਤਰ ਹੈ। ਜਦੋਂ ਤੱਕ ਇਹ ਨਹੀਂ ਨਾ ਖੁੱਲਦਾ, ਬਾਕੀ ਦੋ ਨੇਤਰ ਵੀ ਕੰਮ ਨਹੀਂ ਕਰਦੇ। ਪੈਸੇ ਨੂੰ ਪ੍ਰਾਪਤ ਕਰਨ ਲਈ ਅਸੀਂ ਇਸ ਬਾਰੇ ਪੜ੍ਹਦੇ ਹਾਂ, ਇਹਦੇ ਬਾਰੇ ਸੋਚਦੇ ਹਾਂ, ਇਸ ਨਾਲ ਹੀ ਵਸਤਾਂ ਨੂੰ ਆਪਣੀ ਪਹੁੰਚ ਦੇ ਵਿੱਚ ਲਿਆਉਂਦੇ ਹਾਂ। ਪੈਸੇ ਨਾਲ ਹੀ ਅਸੀਂ ਆਪਣੇ ਰਿਸ਼ਤੇਦਾਰਾਂ, ਸੰਗੀ ਸਾਥੀਆਂ, ਆਂਢੀਆਂ ਗੁਆਂਢੀਆਂ ਨੂੰ ਮਿਣਦੇ ਤੋਲਦੇ ਹਾਂ। ਪੈਸਾ ਸਾਡੇ ਸਾਰੇ ਨਿਰਣਿਆਂ ਨੂੰ, ਸਾਰੇ ਫੈਸਲਿਆਂ ਦੀ ਹੱਦ ਨਿਰਧਾਰਤ ਕਰਦਾ ਹੈ। ਗਿਣਤੀ ਦਾ ਸਿੱਧਾ ਸੰਬੰਧ ਪੈਸੇ ਨਾਲ ਹੈ। ਸਕੂਲਾਂ ਦੇ ਵਿੱਚ ਜਿਹੜੇ ਪਹਾੜੇ ਸਿਖਾਏ ਜਾਂਦੇ ਨੇ, ਉਹ ਮਗਰੋਂ ਪੈਸੇ ਗਿਣਨ ਵਿੱਚ ਹੀ ਸਹਾਈ ਹੁੰਦੇ ਨੇ। ਗਿਣਤੀ ਵਾਂਗ ਹੀ ਪੈਸੇ ਦਾ ਕੋਈ ਅੰਤ ਨਹੀਂ। ਅਧਿਆਪਕ ਬੱਚਿਆਂ ਨੂੰ ਪੈਸਿਆਂ ਦੇ ਰੁਪਏ ਬਣਾਉਣੇ ਸਿਖਾਉਂਦੇ ਨੇ ਅਤੇ ਹਜ਼ਾਰਾਂ, ਲੱਖਾਂ, ਕਰੋੜਾਂ ਨਾਲ ਵਿਦਿਆਰਥੀਆਂ ਦੀ ਜਾਣ ਪਛਾਣ ਕਰਾਉਂਦੇ ਨੇ। ਪੈਸਾ ਸਮੁੰਦਰ ਦੇ ਪਾਣੀ ਵਾਂਗ ਹੈ, ਜਿੰਨਾ ਪੀਓ ਓਨੀ ਇਸ ਲਈ ਪਿਆਸ ਵੱਧਦੀ ਜਾਂਦੀ ਹੈ। ਦੇਖੋ, ਕਰਦੇ ਸਾਰੇ ਹਨ, ਪਰ ਮੰਨਦਾ ਕੋਈ ਨਹੀਂ ਕਿ ਉਹ ਪੈਸੇ ਨੂੰ ਪਿਆਰ ਕਰਦਾ ਹੈ। ਕਾਰਨ ਇਹ ਹੈ ਕਿ ਸਾਡੇ ਦੇਸ਼ ਦੇ ਵਿੱਚ, ਉਹ ਭਾਰਤ ਦੀ ਗੱਲ ਕਰਦੇ ਹਾਂ, ਉਸ ਸੰਦਰਭ ਦੇ ਵਿੱਚ ਲਿਖਿਆ ਗਿਆ, ਧਰਮ ਨੇ ਗਰੀਬੀ ਨੂੰ ਸਲਾਹਿਆ ਹੈ ਅਤੇ ਅਮੀਰੀ ਨੂੰ ਲਾਲਚ ਅਤੇ ਪਾਪ ਕਹਿ ਕੇ, ਮਾਇਆ ਕਹਿ ਕੇ ਭੰਡਿਆ ਹੈ ਤੇ ਇਸ ਨੂੰ ਸਾਰੇ ਝਗੜਿਆਂ, ਚਿੰਤਾਵਾਂ ਦਾ ਕਾਰਨ ਦੱਸਿਆ। ਧਰਮ ਨੇ ਕੇਵਲ ਉਸ ਪੈਸੇ ਨੂੰ ਸਲਾਹਿਆ ਹੈ ਜਿਹੜਾ ਧਾਰਮਿਕ ਸਥਾਨਾਂ ਜਾਂ ਧਾਰਮਿਕ ਕਾਰਜਾਂ ਉੱਤੇ ਖਰਚਿਆ ਜਾਵੇ। ਉਹ ਪੈਸਾ ਠੀਕ ਹੈ, ਧਰਮ ਦੇ ਹਿਸਾਬ ਦੇ ਨਾਲ ਉਹ ਪੈਸਾ ਠੀਕ ਹੈ। ਜਿਹੜਾ ਆਪਣੇ ਵਾਸਤੇ ਕਮਾ ਕੇ ਰੱਖ ਲਿਆ ਉਹ ਗਲਤ ਹੈ। ਧਰਮ ਅਤੇ ਗਰੀਬੀ ਦਾ ਸਿੱਧਾ ਸੰਬੰਧ ਹੈ। ਜਿਹੜੇ ਸਮਾਜ ਵਧੇਰੇ ਧਾਰਮਿਕ ਹਨ, ਉਹੀ ਵਧੇਰੇ ਗਰੀਬ ਨੇ। ਜਿਹੜੇ ਵਧੇਰੇ ਗਰੀਬ ਹਨ, ਉਹੀ ਵਧੇਰੇ ਧਾਰਮਿਕ ਨੇ। ਲੋਕਾਂ ਨੂੰ ਗਰੀਬ ਰੱਖੋ, ਉਹ ਧਰਮ ਨੂੰ ਜਿਉਂਦਾ ਰੱਖਣਗੇ। ਵਾਸਤਵ ਦੇ ਵਿੱਚ ਧਰਮ ਨੇ ਲੋਭ ਨੂੰ ਨਿੰਦ ਕੇ ਪੈਸੇ ਨੂੰ ਹਰਮਨ ਪਿਆਰਾ ਬਣਾ ਦਿੱਤਾ। ਅਸੀਂ ਭਾਰਤੀ ਪੈਸੇ ਦੇ ਲੋਭੀ ਵੀ ਹਾਂ ਤੇ ਪੈਸੇ ਨੂੰ ਨਿੰਦਦੇ ਵੀ ਹਾਂ। ਜੇ ਸੰਸਾਰ ਵਿੱਚ ਪੈਸਾ ਨਾ ਹੁੰਦਾ ਤਾਂ ਕੋਈ ਸਾਂਝ ਜਾਂ ਰਿਸ਼ਤੇਦਾਰੀ ਵੀ ਨਾ ਹੁੰਦੀ। ਇਹਦੇ ਵਿੱਚੋਂ ਵਿਸ਼ਾ ਇੱਕ ਜਨਮ ਲੈਂਦਾ ਕਿ ਰਿਸ਼ਤੇਦਾਰੀਆਂ ਪੈਸੇ ਨਾਲ ਹੀ ਚੱਲਦੀਆਂ। ਲੇਖਕ ਦੇ ਅਨੁਸਾਰ ਤਾਂ ਇਸ ਤਰ੍ਹਾਂ ਹੀ ਹੈ। ਵਿਆਹ ਸਾਰੇ ਰਿਸ਼ਤਿਆਂ ਦਾ ਆਧਾਰ ਹੈ ਤੇ ਪੈਸੇ ਬਿਨਾਂ ਵਿਆਹ ਦੇ ਕੋਈ ਅਰਥ ਨਹੀਂ। ਵਿਆਹ ਦੇ ਨਾਲ ਇਸਤਰੀ ਨੂੰ ਪੁਰਸ਼ ਦੇ ਪੈਸੇ ਵਰਤਣ ਦਾ ਹੱਕ ਮਿਲ ਜਾਂਦਾ, ਇਸੇ ਤਰ੍ਹਾਂ ਪੁਰਸ਼ ਨੂੰ ਵੀ, ਅਤੇ ਬਦਲ ਦੇ ਵਿੱਚ ਪੁਰਸ਼ ਨੂੰ ਘਰ ਦੇ ਸੁੱਖ ਸਾਧਨ ਵੀ ਮਿਲ ਜਾਂਦੇ ਨੇ ਤੇ ਇਸਤਰੀ ਨੂੰ ਵੀ। ਇਸਤਰੀ ਉੱਤੇ ਖਰਚ ਕੀਤਾ ਪੈਸਾ ਵਿਖਾਈ ਦਿੰਦਾ ਹੈ। ਕੋਈ ਵੀ ਰਿਸ਼ਤਾ ਜਿਸ ਦੇ ਵਿੱਚ ਕੇਵਲ ਇੱਕ ਕਮਾਏ ਤੇ ਦੂਜਾ ਕੇਵਲ ਖਰਚੇ, ਬਹੁਤ ਘੱਟ ਚੱਲਦਾ, ਮੁਸ਼ਕਲ ਹੋ ਜਾਂਦੀ। ਖਾਸ ਕਰਕੇ ਅੱਜ ਦੇ ਇਸ ਦੌਰ ਦੇ ਵਿੱਚ ਪੈਸਾ ਇੰਨਾ ਮਹੱਤਵ ਹੈ। ਕਮਾਈ ਤੋਂ ਅਰਥ ਉਸ ਪੈਸੇ ਤੋਂ ਨਹੀਂ ਜਿਸ ਨੂੰ ਖਰਚਣ ਦਾ ਸਾਨੂੰ ਅਧਿਕਾਰ ਹੈ। ਜੇ ਅਧਿਕਾਰ ਨਹੀਂ ਤਾਂ ਫਿਰ ਇਹ ਕਮਾਈ ਨਹੀਂ, ਸੰਭਾਲਣ ਦੀ ਜ਼ਿੰਮੇਵਾਰੀ ਹੈ। ਬੈਂਕਾਂ ਨੇ ਇਸ ਜ਼ਿੰਮੇਵਾਰੀ ਨੂੰ ਰੁਜ਼ਗਾਰ ਬਣਾਇਆ ਹੋਇਆ ਹੈ।
ਪੈਸੇ ਕਮਾਉਣ ਦੇ ਵਿੱਚ ਪਸੀਨਾ ਵਹਾਉਣਾ ਪੈਂਦਾ ਹੈ, ਪਰ ਪੈਸੇ ਮਿਲਦਿਆਂ ਹੀ ਠੰਡੀ ਹਵਾ ਵਗਣ ਲੱਗ ਪੈਂਦੀ ਹੈ। ਜੇ ਪੈਸੇ ਦੀ ਇੱਕ ਹੀ ਚੀਜ਼ ਖਰੀਦੀ ਜਾ ਸਕਦੀ ਹੁੰਦੀ ਤਾਂ ਉਸ ਚੀਜ਼ ਦਾ ਮਹੱਤਵ ਹੋਣਾ ਸੀ, ਪੈਸੇ ਦਾ ਨਹੀਂ। ਪੈਸਾ ਇਸ ਲਈ ਮੁੱਲਵਾਨ ਹੈ ਕਿਉਂਕਿ ਇਸ ਨੂੰ ਲੱਖਾਂ ਢੰਗਾਂ ਦੇ ਨਾਲ ਅਣਗਿਣਤ ਵਸਤਾਂ ਖਰੀਦਣ ਲਈ ਖਰਚਿਆ ਜਾ ਸਕਦਾ ਹੈ। ਖਰਚਣ ਦੇ ਢੰਗ ਅਨੇਕ ਨੇ, ਕਮਾਉਣ ਦੇ ਢੰਗ ਇੱਕ ਦੋ ਹੀ ਹੁੰਦੇ ਨੇ। ਪੈਸੇ ਨਾਲ ਸਾਰੇ ਜਿੰਦਰੇ ਖੁੱਲ੍ਹ ਜਾਂਦੇ ਨੇ। ਪੈਸਾ ਇੱਕ ਸਾਂਝੀ ਵਟਾਂਦਰਾ ਦਰ ਹੈ। ਕਿਸੇ ਵਿਅਕਤੀ ਦੇ ਵਿਹਾਰ ਅਤੇ ਚਰਿੱਤਰ ਬਾਰੇ ਜਾਣਨ ਲਈ ਵੇਖੋ ਉਹ ਕਮਾਉਂਦਾ ਕਿਵੇਂ ਹੈ, ਉਹ ਖਰਚਦਾ ਕਿਵੇਂ ਹੈ। ਹਰ ਕੋਈ ਪੈਸੇ ਬਾਰੇ ਸੁਚੇਤ ਹੈ ਤੇ ਹਰੇਕ ਨੂੰ ਇਸ ਦੀ ਲੋੜ ਵੀ ਹੈ। ਕੋਈ ਵੀ ਯੁੱਗ ਅਜਿਹਾ ਨਹੀਂ ਹੋਇਆ ਜਿਸ ਦੇ ਵਿੱਚ ਕਮਾਉਣ ਦੀਆਂ ਮੁਸ਼ਕਲਾਂ ਨਹੀਂ ਸਨ ਜਾਂ ਜਿਸ ਵੇਲੇ ਪੈਸੇ ਦੀ ਘਾਟ ਨਹੀਂ ਸੀ। ਇਹ ਹਮੇਸ਼ਾ ਘਾਟ ਜ਼ਿੰਦਗੀ 'ਚ ਮਹਿਸੂਸ ਹੁੰਦੀ ਰਹਿੰਦੀ ਹੈ। ਕਮਾਉਣ ਦੀਆਂ ਮੁਸ਼ਕਲਾਂ ਪੈਸੇ ਨੂੰ ਸ਼ਕਤੀਸ਼ਾਲੀ ਬਣਾਉਂਦੀਆਂ ਨੇ। ਚੋਰ ਵੀ ਪੈਸੇ ਦਾ ਸਤਿਕਾਰ ਕਰਦੇ ਨੇ, ਇਸ ਲਈ ਉਹ ਦੂਜਿਆਂ ਦੇ ਪੈਸੇ ਨੂੰ ਆਪਣਾ ਬਣਾਉਣ ਲਈ ਰਾਤ ਭਰ ਮਿਹਨਤ ਕਰਦੇ ਨੇ। ਪੈਸੇ ਦੀ ਖਿੱਚ ਕਾਰਨ ਹੀ ਧਾਰਮਿਕ ਸਥਾਨ ਉੱਤੇ ਅਮੀਰ ਵੀ ਗਰੀਬ ਬਣ ਕੇ ਜਾਂਦੇ ਨੇ ਤੇ ਵਾਹਿਗੁਰੂ ਨੂੰ ਜਤਾ ਦਿੰਦੇ ਨੇ, ਜੱਜ ਜਾਂਦੇ ਨੇ ਕਿ ਮੈਨੂੰ ਹੀ ਤੇਰੀਆਂ ਬਖਸ਼ਿਸ਼ਾਂ ਦੀ ਲੋੜ ਹੈ, ਸਭ ਤੋਂ ਹੋਰ ਕਿਸੇ ਨੂੰ ਨਹੀਂ। ਅਮੀਰ ਤੋਂ ਅਮੀਰ ਬੰਦਾ ਧਾਰਮਿਕ ਸਥਾਨ ਤੇ ਗਰੀਬ ਹੋ ਕੇ ਜਾਂਦਾ। ਗਰੀਬੀ ਕਵਿਤਾਵਾਂ, ਮੁਹਾਵਰਿਆਂ ਵਿੱਚ ਹੀ ਵਡਿਆਈ ਗਈ ਹੈ। ਅਸਲੀ ਜੀਵਨ ਦੇ ਵਿੱਚ ਇਹ ਬੜੀ ਦੁਖਦਾਈ ਹੈ। ਜੀਵਨ ਦੇ ਵਿੱਚ ਸਭ ਤੋਂ ਮੰਦਭਾਗੀ ਚੀਜ਼ ਅਸਲ ਦੇ ਵਿੱਚ ਗਰੀਬੀ ਹੀ ਹੈ। ਗਰੀਬੀ ਹਰ ਪ੍ਰਕਾਰ ਦੀ ਕਰੂਪਤਾ ਅਤੇ ਥਕਾਵਟ ਦਾ ਸਰੋਤ ਹੈ। ਗਰੀਬਾਂ ਦਾ ਕੋਈ ਰਿਸ਼ਤੇਦਾਰ ਨਹੀਂ ਹੁੰਦਾ। ਗਰੀਬੀ ਕਾਰਨ ਥੱਕੇ ਹੋਏ ਸਰੀਰ ਬੌਧਿਕ ਵਿਕਾਸ ਦੇ ਰਾਹ ਪੈਦਾ ਨਹੀਂ ਹੁੰਦੇ। ਨਰਕ ਦੇ ਅਰਥ ਗਰੀਬੀ ਤੋਂ ਹਨ। ਗੁਲਾਮੀ ਦਾ ਦੂਜਾ ਨਾਂ ਗਰੀਬੀ ਹੈ। ਗਰੀਬੀ ਗਰੀਬਾਂ ਕੋਲੋਂ ਗਰੀਬੀ ਵਿੱਚੋਂ ਉਭਾਰਨ ਦੀ ਹਿੰਮਤ ਖੋਹ ਲੈਂਦੀ ਹੈ। ਵਿਆਹਿਆਂ ਅਤੇ ਅਣਵਿਆਹਿਆਂ ਗਰੀਬ ਧੀਆਂ ਦੇ ਜੀਵਨ ਦੇ ਵਿੱਚ ਕੁਝ ਵੀ ਮਾਣਯੋਗ ਨਹੀਂ ਹੁੰਦਾ। ਗਰੀਬਾਂ ਦੇ ਕੱਪੜਿਆਂ ਦਾ ਕੋਈ ਮੇਚ ਜਾਂ ਖਾਣ ਪੀਣ ਦਾ ਕੋਈ ਵਕਤ ਨਹੀਂ ਹੁੰਦਾ। ਗਰੀਬਾਂ ਦਾ ਸਮਾਨ ਨੀਵਾਂ ਹੁੰਦਾ ਹੈ। ਜਦੋਂ ਮੀਂਹ ਪੈਂਦਾ ਹੈ ਤਾਂ ਮੀਂਹ ਦੇ ਪਾਣੀ ਦੇ ਨਾਲ ਗਰੀਬਾਂ ਦੇ ਘਰ ਵੀ ਟੁਰ ਪੈਂਦੇ ਨੇ। ਗਰੀਬਾਂ ਲਈ ਨਿਆਂ ਦੇ ਕੋਈ ਅਰਥ ਨਹੀਂ, ਕਿਉਂਕਿ ਨਿਆਂ ਕਦੀ ਮੁਫਤ ਮਿਲਦਾ ਹੀ ਨਹੀਂ। ਪੁਲਿਸ ਵੀ ਗਰੀਬ ਜਾਂ ਮਜ਼ਲੂਮ ਨਾਲ ਨਹੀਂ ਖੜਦੀ, ਅਮੀਰ ਜਾਂ ਮੁਜਰਮ ਦੇ ਨਾਲ ਮਿਲ ਜਾਂਦੀ ਹੈ। ਮਜ਼ਲੂਮ ਵਿੱਚ ਪੁਲਿਸ ਨੂੰ ਕੁਝ ਦੇਣ ਦੀ ਸਮਰੱਥਾ ਨਹੀਂ ਹੁੰਦੀ, ਮੁਜਰਮ ਕੋਲ ਹੁੰਦੀ ਹੈ। ਗਰੀਬਾਂ ਦੇ ਦੀਵੇ ਦੇ ਵਿੱਚ ਤੇਲ ਮੁੱਕਿਆ ਹੀ ਰਹਿੰਦਾ ਹੈ। ਪੈਸੇ ਦੀ ਸਭ ਤੋਂ ਵੱਧ ਲੋੜ ਗਰੀਬਾਂ ਨੂੰ ਹੁੰਦੀ ਹੈ। ਜਿਹਨਾਂ ਕੋਲ ਪੈਸੇ ਜਾਂ ਵਸੀਲੇ ਨਹੀਂ ਹੁੰਦੇ, ਉਹਨਾਂ ਦੀ ਕਿਸੇ ਵੀ ਜਗ੍ਹਾ ਵਾਰੀ ਨਹੀਂ ਆਉਂਦੀ ਜਾਂ ਬਹੁਤ ਦੇਰ ਬਾਅਦ ਵਾਰੀ ਆਉਂਦੀ। ਆਪਣੇ ਦੇਸ਼ ਦੇ ਵਿੱਚ, ਕਿਉਂਕਿ ਭਾਰਤ ਦੇ ਸੰਦਰਭ ਦੇ ਵਿੱਚ ਲਿਖਿਆ ਹੈ, ਆਪਣੇ ਦੇਸ਼ ਦੇ ਵਿੱਚ, ਆਪਣੇ ਦੇਸ਼ ਵਿੱਚ ਅਸੀਂ ਪੈਸੇ ਨੂੰ ਬਹੁਤ ਭੰਡ ਚੁੱਕੇ ਹਾਂ, ਪਰ ਹੁਣ ਇਸ ਦੀ ਤਾਕਤ ਨੂੰ ਸਮਝਣ ਅਤੇ ਇਸ ਦੀ ਸ਼ਕਤੀ ਨੂੰ ਵਰਤਣ ਦੀ ਲੋੜ ਹੈ। ਪੈਸਾ ਉਸ ਦੀ ਪਰਵਾਹ ਨਹੀਂ ਕਰਦਾ ਜੋ ਪੈਸੇ ਦੀ ਪਰਵਾਹ ਨਹੀਂ ਕਰਦਾ। ਪੈਸਾ ਸਾਰੀਆਂ ਸਮੱਸਿਆਵਾਂ ਹੱਲ ਨਹੀਂ ਕਰਦਾ, ਪਰ ਪੈਸੇ ਬਿਨਾਂ ਕੋਈ ਵੀ ਸਮੱਸਿਆ ਹੱਲ ਨਹੀਂ ਹੁੰਦੀ। ਬਾਜ਼ਾਰ ਦੇ ਵਿੱਚ ਅਸੀਂ ਪੈਸੇ ਕੁਰਬਾਨ ਕਰਕੇ ਵਸਤਾਂ ਜਿੱਤ ਲਿਆਉਂਦੇ। ਆਮਦਨ ਅਜਿਹਾ ਵਰਤਾਰਾ ਹੈ ਜਿਸ ਬਿਨਾਂ ਰਹਿਣਾ ਮੁਸ਼ਕਲ ਹੈ। ਵਾਸਤਵ ਦੇ ਵਿੱਚ ਸਾਰੇ ਰਿਸ਼ਤੇ ਪੈਸੇ ਦੇ ਰਿਸ਼ਤੇ ਹਨ। ਜੇ ਤੁਸੀਂ ਵਾਸਤਵ ਦੇ ਵਿੱਚ ਦੇਖੋ। ਮਹੱਤਵ ਪੈਸੇ ਦਾ ਹੈ, ਸੋ ਜਿਸ ਕੋਲ ਪੈਸਾ ਹੁੰਦਾ ਹੈ ਉਸ ਦਾ ਮਹੱਤਵ ਬਣ ਜਾਂਦਾ ਹੈ। ਜਿਸ ਦੇ ਕੋਲ ਪੈਸਾ ਨਹੀਂ ਹੁੰਦਾ ਉਹ ਭਾਵੇਂ ਕਿਤਨੀਆਂ ਵੀ ਸਿਆਣੀਆਂ ਗੱਲਾਂ ਕਰੇ, ਕੋਈ ਨਹੀਂ ਸੁਣਦਾ। ਜੇ ਇੱਕ ਥਾਂ ਪੈਸੇ ਮਿਲ ਰਹੇ ਹੋਣ ਤੇ ਇੱਕ ਥਾਂ ਗਿਆਨ ਮਿਲ ਰਿਹਾ ਹੋਵੇ ਤਾਂ ਦੱਸਣ ਦੀ ਲੋੜ ਨਹੀਂ ਕਿ ਭੀੜ ਕਿੱਥੇ ਜ਼ਿਆਦਾ ਹੋਏਗੀ। ਗਿਆਨ ਦਾ ਉਪਦੇਸ਼ ਵੀ ਪੈਸੇ ਕਮਾਉਣ ਦੀ ਸਮਰੱਥਾ, ਯੋਗਤਾ ਨੂੰ ਵਧਾਉਣਾ ਹੁੰਦਾ ਹੈ। ਕਲਪਨਾ ਦੀ ਪੱਧਰ ਵੀ ਪੈਸੇ ਦੇ ਨਾਲ ਨਿਰਧਾਰਤ ਹੁੰਦੀ ਹੈ। ਹਰ ਕਿਸੇ ਕੋਲ ਖਰਚਣ ਦੀਆਂ ਵਿਉਂਤਾਂ ਨੇ, ਖਰੀਦੀਆਂ ਜਾਣ ਵਾਲੀਆਂ ਵਸਤਾਂ ਦੀਆਂ ਸੂਚੀਆਂ ਹਨ, ਪਰ ਪੈਸਾ ਨਹੀਂ, ਸੋ ਹਰ ਕੋਈ ਪੈਸੇ ਨੂੰ ਉਡੀਕ ਰਿਹਾ ਹੈ। ਪੈਸੇ ਨੂੰ ਕਿਸੇ ਬੇਇੱਜ਼ਤੀ ਦੀ ਪਰਵਾਹ ਨਹੀਂ ਹੁੰਦੀ, ਕਿਉਂਕਿ ਪੈਸਾ ਆਪ ਹਰੇਕ ਇੱਜ਼ਤ ਸਨਮਾਨ ਦਾ ਆਧਾਰ ਹੈ। ਜੇ ਪੈਸੇ ਦੀ ਕੀਮਤ ਜਾਣਨਾ ਚਾਹੁੰਦੇ ਹੋ ਨਾ, ਤਾਂ ਕਿਸੇ ਅਜਨਬੀ ਕੋਲੋਂ ਪੈਸੇ ਮੰਗ ਕੇ ਵੇਖ ਲਓ। ਜੇ ਜਾਣ ਪਛਾਣ ਤੇ ਰਿਸ਼ਤੇਦਾਰੀਆਂ ਨਾ ਹੁੰਦੀਆਂ ਤਾਂ ਹਰ ਕਿਸੇ ਨੂੰ ਆਪਣੀ ਆਮਦਨ ਵਿੱਚ ਗੁਜ਼ਾਰਾ ਕਰਨਾ ਪੈਣਾ ਸੀ। ਜੇ ਅਮੀਰਜ਼ਾਦਿਆਂ ਨੂੰ ਪੈਸੇ ਦੀ ਕੀਮਤ ਪਤਾ ਹੁੰਦੀ ਤਾਂ ਉਹਨਾਂ ਦੀਆਂ ਹਵੇਲੀਆਂ ਖੰਡਰ ਨਾ ਬਣਦੀਆਂ। ਪੈਸਾ ਮਨੁੱਖ ਦੀ ਚਿੰਤਾ ਸੀ, ਹੈ ਅਤੇ ਰਹੇਗੀ। ਪੈਸੇ ਦਾ ਰੂਪ ਬਦਲਦਾ ਰਿਹਾ ਹੈ, ਪਰ ਇਸ ਦਾ ਮਹੱਤਵ ਉਹ ਸਦੀਵੀ ਹੈ। ਨੋਟਾਂ ਦਾ ਚੱਲਣ ਪਿਛਲੀਆਂ 2 ਸਦੀਆਂ ਦੇ ਵਿੱਚ ਹੋਇਆ। ਉਸ ਤੋਂ ਪਹਿਲਾਂ ਸਿੱਕੇ ਹੁੰਦੇ ਸਨ। ਆਮ ਸਿੱਕੇ ਲੋਹੇ, ਪਿੱਤਲ, ਕਾਂਸੀ ਆਦਿ ਦੇ ਸਨ, ਜਦੋਂ ਕਿ ਕੀਮਤੀ ਸਿੱਕੇ ਸੋਨੇ ਅਤੇ ਚਾਂਦੀ ਦੇ। ਇਹਨਾਂ ਸੋਨੇ ਚਾਂਦੀਆਂ ਦੇ ਸਿੱਕਿਆਂ ਨੂੰ ਅਸ਼ਰਫੀਆਂ ਜਾਂ ਮੋਹਰਾਂ ਦੇ ਰੂਪ ਦੇ ਵਿੱਚ ਵੱਡੇ ਲੈਣ ਦੇਣ ਦੇ ਵਿੱਚ ਵਰਤਿਆ ਜਾਂਦਾ ਸੀ। ਸਿੱਕਿਆਂ ਤੋਂ ਵੀ ਪਹਿਲਾਂ ਸਾਰਾ ਵਪਾਰ ਵਸਤਾਂ ਦੇ ਨਾਲ, ਵਸਤਾਂ ਦੇ ਵਟਾਂਦਰੇ ਨਾਲ ਹੀ ਹੁੰਦਾ, ਜਿਵੇਂ ਕਣਕ ਦੇ ਬਦਲੇ ਚਾਵਲ ਲਏ ਜਾਂਦੇ ਸਨ। ਹਰ ਚੀਜ਼ ਦੀ ਵਟਾਂਦਰਾ ਦਰ ਹੁੰਦੀ ਸੀ। ਵਪਾਰ ਉਦੋਂ ਵੀ ਸੰਭਵ ਹੁੰਦਾ ਹੈ ਜਦੋਂ ਸਾਡੇ ਕੋਲ ਆਪਣੀਆਂ ਲੋੜਾਂ ਪੂਰੀਆਂ ਕਰਨ ਉਪਰੰਤ ਵਿਕਣਯੋਗ ਵਸਤੂ, ਵਾਧੂ ਵਸਤੂ ਹੋਵੇ। ਵਿਕਣਯੋਗ ਵਸਤਾਂ ਕਾਰਨ ਵੇਚਣ ਅਤੇ ਖਰੀਦਣ ਵਾਲੇ ਇੱਕ ਨਿਸ਼ਚਿਤ ਥਾਂ ਤੇ ਇੱਕ ਦੂਜੇ ਦੇ ਸੰਪਰਕ ਦੇ ਵਿੱਚ ਆਉਂਦੇ ਨੇ। ਇਸ ਨਿਸ਼ਚਿਤ ਥਾਂ ਨੂੰ ਮੰਡੀ ਜਾਂ ਬਾਜ਼ਾਰ ਕਿਹਾ ਜਾਂਦਾ ਹੈ। ਇਸ ਅਵਸਥਾ ਦੇ ਵਿੱਚ ਵਿਅਕਤੀ ਨੂੰ ਦੋਵੇਂ ਪਾਸੇ ਭਾਰ ਚੁੱਕਣਾ ਪੈਂਦਾ ਹੈ। ਜਦੋਂ ਸਿੱਕੇ ਚੱਲ ਪਏ ਤਾਂ ਫਿਰ ਮੰਡੀ ਦਾ ਸੁਭਾਅ ਹੀ ਬਦਲ ਗਿਆ। ਵਸਤਾਂ ਨੂੰ ਸਿੱਕਿਆਂ ਨਾਲ ਅਤੇ ਸਿੱਕਿਆਂ ਨੂੰ ਵਸਤਾਂ ਦੇ ਨਾਲ ਵਟਾਇਆ ਜਾਣ ਲੱਗਾ ਤੇ ਦੋਵੇਂ ਪਾਸੇ ਭਾਰ ਚੁੱਕਣ ਦੀ ਥਾਂ ਇੱਕ ਪਾਸੇ ਹੀ ਭਾਰ ਚੁੱਕਿਆ ਜਾਣ ਲੱਗਾ ਤੇ ਵੇਚਣ ਵਾਲੇ ਤੇ ਖਰੀਦਣ ਵਾਲੇ ਦੇ ਆਹਮੋ ਸਾਹਮਣੇ ਹੋ ਕੇ ਮਜਬੂਰੀ ਮੁੱਕ ਗਈ। ਸਿੱਕਿਆਂ ਕਾਰਨ ਮੰਡੀ ਦਾ ਆਕਾਰ ਵੀ ਵਧਿਆ, ਵਿਕਣ ਵਾਲੀਆਂ ਵਸਤਾਂ ਦੀ ਗਿਣਤੀ ਵਧੀ, ਜੀਵਨ ਪੱਧਰ ਉੱਚਾ ਹੋਣ ਲੱਗਾ ਤੇ ਵਪਾਰ ਇੱਕ ਧੰਦਾ ਹੈ ਤੇ ਵਪਾਰ ਇੱਕ ਧੰਦਾ ਹੋ ਨਿਬੜਿਆ ਤੇ ਵਪਾਰੀ ਜਾਂ ਮਹਾਜਨ ਵਰਗ ਹੋਂਦ ਦੇ ਵਿੱਚ ਆਇਆ, ਜਿਹੜਾ ਵੇਚਣ ਵਾਲਿਆਂ ਤੋਂ ਖਰੀਦ ਕੇ ਖਰੀਦਣ ਵਾਲਿਆਂ ਨੂੰ ਵੇਚਣ ਲੱਗ ਪਿਆ। ਇਸ ਤੋਂ ਅਗਲੇਰਾ ਵਿਕਾਸ ਨੋਟਾਂ ਨਾਲ ਸੰਭਵ ਹੋਇਆ। ਮੱਧਕਾਲ ਦੇ ਵਿੱਚ ਜਦੋਂ ਲੋਕ ਤੀਰਥ ਯਾਤਰਾ ਜਾਂ ਕਿਸੇ ਦੂਰ ਦੁਰੇਡੀ ਥਾਂ ਤੇ ਜਾਂਦੇ ਸਨ ਤਾਂ ਆਪਣੇ ਗਹਿਣੇ ਜਾਂ ਸਿੱਕੇ ਸ਼ਾਹੂਕਾਰ ਕੋਲ ਰੱਖ ਦਿੰਦੇ ਸਨ, ਜਿਹੜਾ ਇਹਨਾਂ ਦੀ ਰਸੀਦ ਦੇ ਦਿਆ ਕਰਦਾ ਸੀ। ਸ਼ਾਹੂਕਾਰਾਂ ਵਿਚਕਾਰ ਗੋਤਾਂ ਅਤੇ ਰਿਸ਼ਤੇਦਾਰੀਆਂ ਦੇ ਆਧਾਰ ਤੇ ਸੰਬੰਧ ਪੈਦਾ ਹੋਏ ਤੇ ਇੱਕ ਥਾਂ ਜਮ੍ਹਾਂ ਕਰਵਾਏ ਦੂਜੇ ਸਿੱਕੇ ਥਾਂ ਉਸੇ ਗੋਤ ਦੇ ਸ਼ਾਹੂਕਾਰ ਜਾਂ ਉਸੇ ਦੇ ਰਿਸ਼ਤੇਦਾਰ ਦੇ ਕੋਲ ਲਏ ਜਾਣੇ ਸੰਭਵ ਹੋਏ ਤੇ ਰਸੀਦਾਂ ਜਾਂ ਪਰਚੀਆਂ ਹੁੰਡੀਆਂ ਕਹਾਉਣ ਲੱਗ ਪਈਆਂ। ਇਹਨਾਂ ਦਾ ਰੰਗ ਅਤੇ ਆਕਾਰ ਨਿਸ਼ਚਿਤ ਹੋ ਗਿਆ। ਵਕਤ ਦੇ ਬੀਤੇ ਦੇ ਨਾਲ ਵਕਤ ਜਿਵੇਂ ਜਿਵੇਂ ਬੀਤ ਗਿਆ, ਹੁੰਡੀਆਂ ਨੋਟ ਬਣ ਗਏ ਤੇ ਸ਼ਾਹੂਕਾਰਾਂ ਦੀ ਥਾਂ ਬੈਂਕਾਂ ਨੇ ਲੈ ਲਈ। ਵਕਤ ਬਦਲ ਗਿਆ।
ਪੈਸੇ ਦੇ ਵਿਸਥਾਰ ਦੇ ਨਾਲ ਪਿੰਡ ਕਸਬਿਆਂ ਦੇ ਨਾਲ, ਕਸਬੇ ਸ਼ਹਿਰਾਂ ਦੇ ਨਾਲ, ਸ਼ਹਿਰ ਰਾਜਧਾਨੀਆਂ ਦੇ ਨਾਲ, ਰਾਜਧਾਨੀਆਂ ਬੰਦਰਗਾਹਾਂ ਰਾਹੀਂ ਸਾਰੇ ਸੰਸਾਰ ਦੇ ਨਾਲ ਜੁੜ ਗਈਆਂ। ਰੇਲ ਗੱਡੀ ਨੇ ਵਪਾਰ ਹੋਰ ਵੀ ਸੌਖਾ ਕਰਤਾ, ਸਰਲ ਅਤੇ ਤੇਜ਼ ਹੋ ਗਿਆ ਤੇ ਹਰ ਕਿਸੇ ਦਾ ਪੈਸੇ ਦੇ ਨਾਲ ਵਾਹ ਪੈਣ ਲੱਗ ਪਿਆ ਤੇ ਸਮਾਜ ਵਿੱਚ ਹਰੇਕ ਪੱਧਰ ਤੇ ਪਰਿਵਰਤਨ ਵਾਪਰਨ ਲੱਗ ਪਿਆ। ਪੈਸੇ ਨਾਲ ਮਨੁੱਖ ਦਾ ਸਮਾਜਿਕ ਮਹੱਤਵ ਜੁੜਿਆ ਹੁੰਦਾ ਹੈ। ਕੱਪੜੇ, ਭੋਜਨ, ਮਕਾਨ, ਰੁਜ਼ਗਾਰ ਆਦਿ ਸਭ ਦਾ ਸੰਦਰਭ ਪੈਸਾ ਹੈ ਤੇ ਇਸ ਦੇ ਨਾਲ ਹੀ ਅਸੀਂ ਆਪਣੀਆਂ ਸਮਾਜਿਕ ਸਥਿਤੀ ਦਾ ਐਲਾਨ ਕਰਦੇ ਹਾਂ ਤੇ ਦੱਸਦੇ ਹਾਂ ਕਿ ਅਸੀਂ ਕਿਸ ਪ੍ਰਕਾਰ ਦੇ ਵਿਹਾਰ ਦੀ ਆਸ ਕਰਦੇ ਹਾਂ, ਕਿਸ ਪ੍ਰਕਾਰ ਅਸੀਂ ਵਿਚਰਨਾ ਚਾਹੁੰਦੇ ਹਾਂ, ਕਿਸ ਪ੍ਰਕਾਰ ਲੋਕ ਸਾਨੂੰ ਦੇਖਣ। ਸਮਾਜਿਕ ਪੱਖ ਤੋਂ ਪੈਸੇ ਦੇ ਸੰਬੰਧ ਦੇ ਵਿੱਚ ਵਿਕਾਸ ਦੇ ਕਈ ਪੜਾਅ ਹੁੰਦੇ ਨੇ ਤੇ ਹਰ ਵਿਅਕਤੀ ਇਹਨਾਂ ਪੜਾਵਾਂ ਦੇ ਵਿੱਚੋਂ ਜਿਸ ਪੜਾਅ ਤੇ ਹੁੰਦਾ ਹੈ ਉਸ ਤੋਂ ਅਗਲੇਰੇ ਪੜਾਅ ਤੱਕ ਵਿਕਾਸ ਕਰਨ ਲਈ ਰੁੱਝਿਆ ਰਹਿੰਦਾ ਹੈ। ਸਭ ਤੋਂ ਥੱਲਵੇਂ ਪੜਾਅ ਤੇ ਮੰਗਤੇ, ਘਰੇਲੂ ਨੌਕਰ ਆਦਿ ਹੁੰਦੇ ਨੇ, ਜਿਨ੍ਹਾਂ ਦੀ ਚਿੰਤਾ ਜਿਉਂਦੇ ਰਹਿਣ ਦੀ ਹੁੰਦੀ ਹੈ। ਇਹ ਬਹੁਤਾ ਕੁਝ ਦੂਜਿਆਂ ਦਾ ਦਿੱਤਾ ਹੋਇਆ ਖਾਂਦੇ ਹੰਢਾਉਂਦੇ ਨੇ। ਲੋੜ ਪੈਣ ਤੇ ਕੁਝ ਮੁੱਢਲੀਆਂ ਵਸਤਾਂ ਖੋਖਿਆਂ ਜਾਂ ਰੇਹੜੀਆਂ ਤੋਂ ਖਰੀਦਦੇ ਨੇ। ਦੂਜੇ ਪੜਾਅ ਤੇ ਉਹ ਹੁੰਦੇ ਨੇ ਜਿਨ੍ਹਾਂ ਦੇ ਕੋਲ ਡੰਗ ਟਪਾਊ ਆਮਦਨ ਹੁੰਦੀ ਹੈ, ਜਿਵੇਂ ਦਿਹਾੜੀਦਾਰ ਜਾਂ ਰੇਹੜੀ ਰਿਕਸ਼ਿਆਂ ਵਾਲੇ। ਇਹ ਆਪਣੀਆਂ ਲੋੜਾਂ ਨੇੜੇ ਦੀਆਂ ਛੋਟੀਆਂ ਦੁਕਾਨਾਂ ਤੋਂ ਖਰੀਦਦੇ ਨੇ। ਤੀਜੇ ਪੜਾਅ ਦੇ ਉਹ ਲੋਕ ਆ ਜਾਂਦੇ ਨੇ ਜਿਨ੍ਹਾਂ ਦੇ ਕੋਲ ਖੁੱਲ੍ਹੀ ਆਮਦਨ ਨਹੀਂ ਹੁੰਦੀ ਪਰ ਨਿਸ਼ਚਿਤ ਤੇ ਗੁਜ਼ਾਰੇ ਜੋਗੀ ਹੁੰਦੀ। ਇਹ ਲੋਕ ਕੁਝ ਪੜ੍ਹੇ ਲਿਖੇ ਅਤੇ ਕੁਝ ਪੱਕੀ ਨੌਕਰੀ ਤੇ ਲੱਗੇ ਹੁੰਦੇ ਨੇ। ਚੰਗਾ ਖਾਣਾ ਪਹਿਨਣਾ ਇਹਨਾਂ ਦੀ ਇੱਛਾ ਹੁੰਦੀ ਹੈ। ਇਹ ਆਪਣਾ ਮਕਾਨ ਉਸਾਰਨਾ ਚਾਹੁੰਦੇ ਨੇ। ਸਮਾਜਿਕ ਲੈਣ ਦੇਣ ਦੀ ਵੀ ਕਰਦੇ ਨੇ ਤੇ ਬਚਤ ਕਰਕੇ ਆਪਣਾ ਜੀਵਨ ਪੱਧਰ ਸੁਧਾਰਦੇ ਵੀ ਨੇ। ਇਹਨਾਂ ਕੋਲ ਗਿਣਤੀ ਕਰਨ, ਵਿਉਂਤਨ ਅਤੇ ਬਚਤ ਕਰਨ ਦੀ ਸਿਆਣਪ ਵੀ ਹੁੰਦੀ ਹੈ। ਸਮਾਜ ਵਿੱਚ ਇਹ ਵਰਗ ਜਿਹੜਾ ਸਭ ਤੋਂ ਵੱਡਾ ਹੁੰਦਾ ਹੈ ਤੇ ਇਸ ਕੋਲ ਥੋੜ੍ਹੇ ਪੈਸਿਆਂ ਨਾਲ ਵੀ ਚੰਗਾ, ਸ਼ਾਂਤ, ਸੁਖਾਵਾਂ ਜੀਵਨ ਜਿਉਣ ਦੀ ਸਮਰੱਥਾ ਹੁੰਦੀ ਹੈ। ਇਹਨਾਂ ਲੋਕਾਂ ਨੂੰ ਸਮਾਜਿਕ ਆਰਥਿਕ ਭਾਸ਼ਾ ਦੇ ਵਿੱਚ ਮੱਧ ਸ਼੍ਰੇਣੀ ਕਹਿੰਦੇ ਨੇ। ਮੱਧ ਸ਼੍ਰੇਣੀ, ਮਿਡਲ। ਜਿਉਂ-ਜਿਉਂ ਮੱਧ ਸ਼੍ਰੇਣੀ ਸ਼ਕਤੀਸ਼ਾਲੀ ਹੁੰਦੀ ਹੈ, ਤਿਉਂ-ਤਿਉਂ ਆਰਥਿਕ ਵਿਕਾਸ ਵਾਪਰਦਾ ਹੈ। ਇਹ ਵਰਗ ਆਪਣੀ ਆਮਦਨ ਵਧਾਉਣ ਵਾਸਤੇ ਨਿਰੰਤਰ ਯਤਨ ਕਰਦਾ ਹੈ ਤੇ ਬਚਤ ਕਰਨਾ ਇਸ ਵਰਗ ਦਾ ਖਾਸਾ ਹੁੰਦਾ ਹੈ। ਇਹ ਲੋਕ ਸ਼ਹਿਰ ਦੀ ਮੁੱਖ ਮਾਰਕੀਟ ਵਿੱਚੋਂ ਚੀਜ਼ਾਂ ਖਰੀਦਦੇ ਨੇ। ਇਸ ਵਰਗ ਦੇ ਆਦਰਸ਼ ਉਦੇਸ਼ ਸਮੁੱਚੇ ਸਮਾਜਿਕ ਜੀਵਨ ਨੂੰ ਨਿਰਧਾਰਤ ਕਰਦੇ ਨੇ। ਨਾਵਲਾਂ, ਫਿਲਮਾਂ, ਅਖਬਾਰਾਂ ਆਦਿ ਦੇ ਵਿੱਚ ਅਕਸਰ ਇਸ ਮਿਡਲ ਸੁਸਾਇਟੀ, ਇਸ ਵਰਗ ਦੀ ਸਮੱਸਿਆਵਾਂ ਪੇਸ਼ ਹੁੰਦੀਆਂ ਨੇ। ਚੌਥੇ ਪੜਾਅ ਦੇ ਲੋਕ ਹੁੰਦੇ ਨੇ ਜਿਹੜੇ ਆਪਣੀ ਬੱਚਤ ਨੂੰ ਹੋਰ ਪੈਸੇ ਕਮਾਉਣ ਦੇ ਕਾਰਜ ਦੇ ਵਿੱਚ ਲਾਉਂਦੇ ਨੇ। ਚੌਥੇ ਪੜਾਅ ਦੇ ਵਿੱਚ ਇਹ ਲੋਕ ਰੁਤਬੇ ਅਤੇ ਮਾਨਤਾ ਦੇ ਅਭਿਲਾਸ਼ੀ ਹੁੰਦੇ ਨੇ। ਵੱਡੇ ਮਕਾਨਾਂ ਦੇ ਵਿੱਚ ਰਹਿੰਦੇ ਨੇ ਅਤੇ ਹਾਕਮ ਜਾਤ ਦੇ ਬੜੇ ਨੇੜੇ ਹੁੰਦੇ ਨੇ, ਅਮੀਰ ਨੇ ਨਾ। ਇਹ ਹਰ ਪੱਖੋਂ ਆਪਣੇ ਆਪ ਨੂੰ ਆਮ ਸਧਾਰਨ ਲੋਕਾਂ ਦੇ ਨਾਲੋਂ ਵੱਖਰਾ ਦੱਸਣ ਦੇ ਵਿੱਚ ਰੁੱਝੇ ਰਹਿੰਦੇ ਨੇ। ਇਹ ਲੋਕ ਰਾਜਧਾਨੀਆਂ ਵਿੱਚੋਂ ਚੀਜ਼ਾਂ ਖਰੀਦਦੇ ਨੇ। ਤੇ ਪੰਜਵੇਂ ਪੜਾਅ, ਪੰਜਵੇਂ ਪੜਾਅ ਤੇ ਕਾਰਖਾਨੇਦਾਰ, ਵੱਡੇ ਵਪਾਰੀ, ਠੇਕੇਦਾਰ, ਪੂੰਜੀਪਤੀ ਆਦਿ ਦਾ ਬੋਲਬਾਲਾ ਹੁੰਦਾ ਹੈ। ਇਹਨਾਂ ਕੋਲ ਪੈਸੇ ਦੀ ਥੋੜ ਨਹੀਂ ਹੁੰਦੀ। ਇਹਨਾਂ ਕੋਲ ਰਾਜਸੀ ਤਾਕਤ ਵੀ ਹੁੰਦੀ ਹੈ ਤੇ ਪੈਸਾ ਵੀ। ਇਹ ਪੈਸੇ ਦੇ ਸਰੋਤਾਂ ਤੇ ਕਾਬਜ਼ ਹੁੰਦੇ ਨੇ। ਅਸਲ ਵਿੱਚ ਕਿਸੇ ਦੇਸ਼ ਨੂੰ ਚਲਾਉਣ ਵਾਲੇ ਇਹੀ ਲੋਕ ਹੁੰਦੇ ਨੇ। ਇਹਨਾਂ ਕੋਲ ਵਿਸ਼ਵ ਭਰ ਦੇ ਵਿੱਚੋਂ ਖਰੀਦੀਆਂ ਚੀਜ਼ਾਂ ਹੁੰਦੀਆਂ ਨੇ। ਦੇਖੋ, ਪੈਸੇ ਦੀ ਆਪਣੀ ਵਿਆਕਰਣ ਹੁੰਦੀ ਹੈ, ਜਿਸ ਨੂੰ ਸਮਝੇ ਬਿਨਾਂ ਪੈਸੇ ਦੀ ਸਹੀ ਵਰਤੋਂ ਨਹੀਂ ਕੀਤੀ ਜਾ ਸਕਦੀ। ਜਿਵੇਂ ਕਿਸੇ ਭਾਸ਼ਾ ਨੂੰ ਸਿੱਖਣ ਦੇ ਚਾਰ ਪੜਾਅ ਹੁੰਦੇ ਨੇ: ਸਮਝ ਸਕਣਾ, ਬੋਲ ਸਕਣਾ, ਪੜ੍ਹ ਸਕਣਾ ਤੇ ਲਿਖ ਸਕਣਾ। ਇਵੇਂ ਹੀ ਪੈਸੇ ਦੇ ਚਾਰ ਪੜਾਅ ਹੁੰਦੇ ਨੇ: ਕਮਾਉਣਾ, ਖਰਚਣਾ, ਬਚਾਉਣਾ ਅਤੇ ਲਾਉਣਾ। ਕਮਾਉਣਾ, ਖਰਚਣਾ, ਬਚਾਉਣਾ ਅਤੇ ਲਾਉਣਾ। ਘੱਟ ਪੜ੍ਹੇ ਲਿਖੇ ਵਿਅਕਤੀ ਕਈ ਵਾਰੀ ਭਾਸ਼ਾ ਨੂੰ ਨਹੀਂ ਸਮਝਦੇ। ਵਿਅਕਤੀ ਭਾਸ਼ਾ ਨੂੰ ਸਮਝਦਾ ਤਾਂ ਹੈ, ਬੋਲਦਾ ਵੀ ਹੈ, ਪਰ ਉਹ ਕਈ ਵਾਰੀ ਪੜ੍ਹ ਨਹੀਂ ਸਕਦਾ, ਲਿਖ ਨਹੀਂ ਸਕਦਾ। ਇਵੇਂ ਹੀ ਗਰੀਬ ਵਿਅਕਤੀ ਕਮਾਉਂਦਾ ਹੈ ਤੇ ਖਰਚਦਾ ਹੈ, ਪਰ ਬਚਾਉਂਦਾ ਨਹੀਂ ਤੇ ਪੈਸੇ ਲਾਉਣ ਦਾ ਤਾਂ ਪ੍ਰਸ਼ਨ ਹੀ ਨਹੀਂ ਉੱਠਦਾ। ਭਾਸ਼ਾ ਦੇ ਪੱਖੋਂ ਅਨਪੜ੍ਹ ਵਿਅਕਤੀ ਅਤੇ ਪੈਸੇ ਦੇ ਪੱਖੋਂ ਗਰੀਬ ਵਿਅਕਤੀ ਦੇ ਇੱਕ ਹੀ ਅਰਥ ਨੇ। ਜਿਵੇਂ ਕੋਈ ਭਾਸ਼ਾ ਪੜ੍ਹਨੀ ਅਤੇ ਲਿਖਣੀ ਸਿੱਖਣ ਵਾਸਤੇ ਸਕੂਲ ਜਾਣਾ ਪਵੇਗਾ, ਉਵੇਂ ਹੀ ਬੱਚਤ ਕਰਨ ਵਾਸਤੇ ਅਤੇ ਪੈਸੇ ਲਾਉਣ ਵਾਸਤੇ ਬੈਂਕ ਜਾਣਾ ਪਏਗਾ। ਪੈਸੇ ਦੇ ਪੱਖੋਂ ਬੈਂਕ ਦਾ ਉਹੀ ਦਰਜਾ ਹੈ ਜੋ ਭਾਸ਼ਾ ਦੇ ਪੱਖੋਂ ਸਕੂਲ ਦਾ ਹੈ। ਜਿਵੇਂ ਸਕੂਲ, ਕਾਲਜ ਅਤੇ ਯੂਨੀਵਰਸਿਟੀ ਪੜ੍ਹਾਈ ਦੇ ਵੱਖ-ਵੱਖ ਖਾਤੇ ਹਨ, ਉਵੇਂ ਹੀ ਬੈਂਕ ਦੇ ਵਿੱਚ ਵਿਭਿੰਨ ਖਾਤੇ ਸਾਡੀ ਮਾਇਕ ਪੱਧਰ ਅਤੇ ਵਿਕਾਸ ਦੇ ਸੂਚਕ ਨੇ। ਵਿਕਾਸ ਮੁੱਖ ਤੌਰ ਤੇ ਚਾਰ ਕਿਸਮ ਦੇ ਨਾਲ ਵਾਪਰਦਾ ਹੈ: ਸਰੀਰਕ ਵਿਕਾਸ, ਭਾਵਕ ਬੌਧਿਕ ਵਿਕਾਸ, ਸਮਾਜਿਕ ਵਿਕਾਸ ਅਤੇ ਆਰਥਿਕ ਵਿਕਾਸ। ਆਰਥਿਕ ਵਿਕਾਸ ਸਭ ਪ੍ਰਕਾਰ ਦੇ ਵਿਕਾਸ ਦਾ ਧੁਰਾ ਹੁੰਦਾ ਹੈ। ਸਰੀਰਕ ਵਿਕਾਸ ਦਾ ਵਾਪਰਨਾ ਸਮੇਂ ਦੇ ਨਾਲ ਸੰਬੰਧਿਤ ਹੈ, ਜਦੋਂ ਕਿ ਬਾਕੀ ਸਾਰੇ ਵਿਕਾਸ ਪੈਸੇ ਦੇ ਨਾਲ ਜੁੜੇ ਹੁੰਦੇ ਨੇ। ਗਿਆਨ, ਯੋਗਤਾ ਅਤੇ ਪੈਸਾ ਖੁਸ਼ਹਾਲੀ ਦੇ ਸੰਦ ਨੇ। ਮੰਜੇ ਦੀ ਥਾਂ ਪਲੰਘ ਵਿਛਾਉਣ ਦੇ ਵਿੱਚ, ਥਾਲੀਆਂ ਦੀ ਥਾਂ ਪਲੇਟਾਂ ਰੱਖਣ ਦੇ ਵਿੱਚ ਅਤੇ ਕੁੜਤੇ ਪਜਾਮੇ ਦੀ ਥਾਂ ਕੋਟ ਪੈਂਟ ਪਾਉਣ ਲਈ ਜੇ ਯਤਨ ਕੀਤੇ ਜਾਣ ਤਾਂ 30 ਸਾਲ ਲੱਗ ਜਾਂਦੇ ਨੇ। ਮਿਹਨਤ ਅਤੇ ਬਚਤ ਤੋਂ ਬਿਨਾਂ ਇਹ ਵਿਕਾਸ ਵਾਪਰਦਾ ਹੀ ਨਹੀਂ। ਮਿਹਨਤ ਅਤੇ ਇਮਾਨਦਾਰੀ ਦੀ ਖੁਸ਼ਹਾਲੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈ, ਜਦੋਂ ਕਿ ਭ੍ਰਿਸ਼ਟ ਢੰਗ ਦੇ ਨਾਲ ਕਮਾਇਆ ਪੈਸਾ ਵਿਭਚਾਰ ਉਪਜਾਉਂਦਾ ਹੈ ਤੇ ਸਮੁੱਚੇ ਰੂਪ ਦੇ ਵਿੱਚ ਇਸ ਦੇ ਵਿੱਚੋਂ ਨਿਰਾਸ਼ਤਾ ਹੀ ਉਪਜਦੀ ਹੈ। ਪੈਸਾ ਉਸ ਕਮਾਈ ਨੂੰ ਕਹਿੰਦੇ ਨੇ ਜਿਹੜਾ ਕਮਾਉਣ ਉਪਰੰਤ ਖਰਚ ਲਿਆ ਜਾਵੇ। ਪੈਸਾ ਧਨ ਤੇ ਦੌਲਤ ਦੀ ਖੇਡ ਹੈ ਨਾ ਸਾਰੀ, ਇਹਦੇ ਬਾਰੇ ਗੱਲ ਹੋ ਰਹੀ ਹੈ। ਪੈਸਾ ਉਸ ਕਮਾਈ ਨੂੰ ਕਹਿੰਦੇ ਨੇ ਜਿਹੜਾ ਕਮਾਉਣ ਉਪਰੰਤ ਖਰਚ ਲਿਆ ਜਾਵੇ। ਬਚਾਏ ਹੋਏ ਪੈਸੇ ਨੂੰ ਜਾਂ ਬਚਤ ਨੂੰ ਧਨ ਕਹਿੰਦੇ ਨੇ। ਪੈਸਾ ਉਹ ਕਮਾਈ ਹੈ, ਪੈਸਾ ਉਸ ਕਮਾਈ ਨੂੰ ਕਹਿੰਦੇ ਨੇ ਜਿਹੜਾ ਕਮਾਉਣ ਉਪਰੰਤ ਖਰਚ ਲਿਆ ਜਾਵੇ। ਬਚਾਏ ਹੋਏ ਪੈਸੇ ਨੂੰ ਬਚਤ ਜਾਂ ਧਨ ਕਹਿੰਦੇ ਨੇ। ਧਨ ਦੇ ਨਾਲ ਸਾਡੇ ਵਿਹਾਰ ਦੇ ਵਿੱਚ ਟਿਕਾਊ, ਮੇਲ ਮਿਲਾਪ ਅਤੇ ਪਰਸਪਰ ਸਤਿਕਾਰ, ਸਵੈ ਵਿਸ਼ਵਾਸ ਅਤੇ ਨਿਰਣਿਆਂ ਨੂੰ ਅਮਲ ਦੇ ਵਿੱਚ ਲਿਆਉਣ ਦੀ ਯੋਗਤਾ ਉਪਜਦੀ ਹੈ। ਪੈਸੇ ਕਮਾਉਣ ਵਾਸਤੇ ਉਤਨੀ ਮਿਹਨਤ ਨਹੀਂ ਕਰਨੀ ਪੈਂਦੀ ਜਿਤਨੀ ਬਚਤ ਕਰਨ ਵਾਸਤੇ ਜਾਂ ਧਨ ਜੋੜਨ ਵਾਸਤੇ ਕਰਨੀ ਪੈਂਦੀ ਹੈ। ਪੁਰਾਣੇ ਜ਼ਮਾਨੇ ਦੇ ਵਿੱਚ ਪੈਸੇ ਬਚਾਉਣ ਵਾਲੇ ਨੂੰ ਕੰਜੂਸ ਕਹਿੰਦੇ ਨੇ, ਅੱਜ ਕੱਲ੍ਹ ਅਜੂਬਾ ਵੀ ਕਹਿੰਦੇ ਨੇ।
ਮੁੱਢਲੀ ਰਕਮ ਬਚਾਉਣੀ ਔਖੀ ਹੁੰਦੀ ਹੈ, ਪਰ ਇਹ ਰਕਮ ਹੋਰ ਪੈਸੇ ਕਮਾਉਣ ਲਈ ਬੀਜ ਬਣ ਜਾਂਦੀ ਹੈ। ਜਿਹੜੇ ਬਚਤ ਨਹੀਂ ਕਰਦੇ ਨਾ, ਉਹ ਜਲਦੀ ਥੱਕ ਜਾਂਦੇ ਨੇ, ਵਧੇਰੇ ਬਿਮਾਰ ਪੈਂਦੇ ਨੇ, ਝੂਠ ਵੀ ਬੋਲਦੇ ਨੇ, ਬਹਾਨੇ ਵੀ ਲਾਉਂਦੇ ਨੇ। ਇਹ ਲੋਕ ਵਕਤ ਦੇ ਪਾਬੰਦ ਵੀ ਨਹੀਂ ਹੁੰਦੇ, ਨਾ ਇਹ ਵਕਤ ਦੀ ਕਦਰ ਕਰਦੇ ਹਨ ਤੇ ਨਾ ਹੀ ਪੈਸੇ ਦੀ। ਇਹ ਹਮੇਸ਼ਾ ਥੁੜੇ ਰਹਿੰਦੇ ਨੇ। ਲੋੜ ਬਚਤ ਦੀ ਨਹੀਂ, ਬਚਤ ਕਰਨ ਦੀ ਆਦਤ ਦੀ ਹੈ। ਬਚਤ ਲਈ ਵਾਧੂ ਧਨ, ਵਾਧੂ ਕੰਮ ਕਰਨਾ ਪਏਗਾ, ਵਾਧੂ ਆਮਦਨ ਦੀ ਬਚਤ ਵੀ ਕਰਨੀ ਪੈਂਦੀ ਹੈ, ਉਹ ਵੀ ਚਾਹੀਦੀ ਹੈ। ਜਿਹੜੇ ਬਚਤ ਨਹੀਂ ਕਰਦੇ ਉਹ ਆਪਣੀ ਔਲਾਦ ਨੂੰ ਕਰਜ਼ੇ ਦੀ ਵਿਰਾਸਤ ਦਿੰਦੇ ਨੇ। ਕਰਜ਼ੇ ਅਤੇ ਕਬਜ਼ੇ ਦੀ ਤਕਲੀਫ ਇੱਕੋ ਜਿਹੀ ਹੁੰਦੀ ਹੈ। ਜਦੋਂ ਧਨ ਨੂੰ ਜਾਇਦਾਦ ਦੀ ਇਮਾਰਤ, ਉੱਚ ਸਿੱਖਿਆ ਜਾਂ ਵਪਾਰ ਦੇ ਵਿੱਚ ਲਾਇਆ ਜਾਵੇ ਤਾਂ ਫਿਰ ਦੌਲਤ ਬਣ ਜਾਂਦੀ ਹੈ। ਜਦੋਂ ਧਨ ਨੂੰ ਜਾਇਦਾਦ ਦੀ ਇਮਾਰਤ, ਉੱਚ ਸਿੱਖਿਆ ਜਾਂ ਵਪਾਰ ਦੇ ਵਿੱਚ ਲਾਇਆ ਜਾਵੇ ਤਾਂ ਇਹ ਦੌਲਤ ਬਣ ਜਾਂਦੀ ਹੈ। ਦੌਲਤ ਦੇ ਨਾਲ ਹੋਰਾਂ ਲਈ ਰੁਜ਼ਗਾਰ ਵੀ ਉਪਜਦਾ ਹੈ। ਜਿਨ੍ਹਾਂ ਨੂੰ ਤੁਸੀਂ ਰੁਜ਼ਗਾਰ ਦਿਓਗੇ ਉਹ ਤੁਹਾਡੀ ਕਮਾਈ ਨੂੰ ਵਧਾਉਣਗੇ। ਸਫਲ ਵਿਅਕਤੀ ਦੌਲਤ ਪੈਦਾ ਕਰਦੇ ਨੇ, ਦੌਲਤ ਸਫਲ ਵਿਅਕਤੀ ਪੈਦਾ ਨਹੀਂ ਕਰਦੀ। ਸਫਲ ਵਿਅਕਤੀ ਦੌਲਤ ਪੈਦਾ ਕਰਦੇ ਨੇ, ਦੌਲਤ ਸਫਲ ਵਿਅਕਤੀ ਪੈਦਾ ਨਹੀਂ ਕਰਦੀ। ਦੌਲਤਮੰਦ ਦੂਜਿਆਂ ਦੀ ਅਮੀਰੀ ਅਤੇ ਖੁਸ਼ਹਾਲੀ ਦਾ ਕਾਰਨ ਬਣਦੇ ਨੇ। ਮਿਹਨਤ, ਬਚਤ ਅਤੇ ਦੌਲਤ ਦਾ ਸੰਘਣਾ ਰਿਸ਼ਤਾ ਹੁੰਦਾ ਹੈ। ਸਫਲ ਵਿਅਕਤੀਆਂ ਕੋਲ ਸਫਲਤਾ ਦਾ ਭੇਤ ਹੁੰਦਾ ਹੈ, ਇਸੇ ਕਰਕੇ ਉਹ ਜੋ ਕਰਦੇ ਹਨ ਉਸ ਵਿੱਚ ਸਫਲ ਹੁੰਦੇ ਨੇ। ਸੋ ਉਹਨਾਂ ਨੂੰ ਪੈਸੇ ਦੀ ਘਾਟ ਕਦੀ ਘਾਟ ਨਹੀਂ ਹੁੰਦੀ। ਦੌਲਤ ਹੋਣਾ ਅਤੇ ਮਾਣਨ ਲਈ ਵਕਤ ਵੀ ਹੋਣਾ ਖੁਸ਼ਹਾਲੀ ਦੀ ਉੱਤਮ ਅਵਸਥਾ ਹੁੰਦਾ ਹੈ। ਸਫਲਤਾ ਦਾ ਭੇਦ ਇਹ ਹੈ ਕਿ ਖੇਤਰ ਕੋਈ ਵੀ ਹੋਵੇ, ਰੁਤਬਾ ਕੋਈ ਵੀ ਹੋਵੇ, ਸਭ ਤੋਂ ਚੰਗਿਆਂ ਵਿੱਚੋਂ ਇੱਕ ਹੋਵੇ, ਪੈਸੇ ਮੀਂਹ ਵਾਂਗ ਵਰਸਣਗੇ। ਚੰਗਿਆਂ ਵਿੱਚੋਂ ਹੋਣ ਕਰਕੇ ਤੁਹਾਡਾ ਸਭ ਕੁਝ ਆਪ ਮੁਹਾਰੇ ਚੰਗਾ ਹੋਵੇਗਾ। ਸਾਰੇ ਲੋਕ ਚੰਗੇ ਡਾਕਟਰ, ਚੰਗੇ ਮਕੈਨਿਕ, ਚੰਗੇ ਦਰਜ਼ੀ, ਚੰਗੇ ਦੁਕਾਨਦਾਰ, ਚੰਗੇ ਅਧਿਆਪਕ, ਚੰਗੇ ਵਕੀਲ ਕੋਲ ਹੀ ਜਾਂਦੇ। ਚੰਗੀ ਦੁਕਾਨ ਅਤੇ ਚੰਗੀ ਕੰਪਨੀਆਂ ਦੀਆਂ ਚੰਗੀਆਂ ਚੀਜ਼ਾਂ ਕੋਲ ਕਤਾਰਾਂ ਵਿੱਚ ਖਲੋ ਕੇ ਲੈਂਦੇ ਨੇ। ਚੰਗੀਆਂ ਚੀਜ਼ਾਂ ਨੂੰ ਪਸੰਦ ਕਰਨਾ ਚੰਗੇ ਸੱਭਿਆਚਾਰ ਦੀ ਅਤੇ ਚੰਗੀਆਂ ਚੀਜ਼ਾਂ ਨੂੰ ਖਰੀਦ ਸਕਣਾ ਖੁਸ਼ਹਾਲੀ ਦੀ ਨਿਸ਼ਾਨੀ ਹੁੰਦੀ ਹੈ। ਅਸੀਂ ਪੈਸੇ ਤੋਂ ਲਾਭ ਤਾਂ ਉਠਾਉਣਾ ਚਾਹੁੰਦੇ ਹਾਂ, ਪਰ ਇਸ ਦੀ ਕਦਰ ਕਰਨੀ ਨਹੀਂ ਜਾਣਦੇ। ਜਿਹੜੇ ਕੇਵਲ ਤਨਖਾਹ ਵਾਸਤੇ ਹੀ ਨੌਕਰੀ ਕਰਦੇ ਨੇ, ਉਹ ਚੰਗੇ ਬਣਨ ਦੇ ਅਵਸਰ ਨੂੰ ਭੈੜੇ ਬਣਨ ਦੇ ਵਿੱਚ ਰੋਲ ਰਹੇ ਨੇ। ਇਹ ਲੋਕ ਮਿਹਨਤੀ ਵਿਅਕਤੀ ਬਾਰੇ ਕਹਿਣਗੇ ਕਿ ਉਹ ਅੱਛਾ ਅਮੀਰ ਕਿਵੇਂ ਬਣ ਗਿਆ, ਉਸ ਦੀ ਮਾਂ ਤਾਂ ਸਾਡੇ ਘਰੋਂ ਲੱਸੀ ਲੈ ਕੇ ਜਾਇਆ ਕਰਦੀ ਸੀ। ਗੁਲਾਮਾਂ ਵਿੱਚ ਕਿਸੇ ਗੁਲਾਮ ਨੂੰ ਸੁਤੰਤਰ ਹੁੰਦੇ ਵੇਖਣ ਦੀ ਹਿੰਮਤ ਨਹੀਂ ਹੁੰਦੀ। ਪੈਸੇ ਤੋਂ ਬਿਨਾਂ ਸੁਤੰਤਰਤਾ ਦੇ ਕੋਈ ਅਰਥ ਨਹੀਂ। ਮਾਇਕ ਸੁਤੰਤਰਤਾ ਉਪਰੰਤ ਹੀ ਅਮੀਰੀ ਉਪਜਦੀ ਹੈ। ਅਸੀਂ ਕੰਮ ਤੋਂ ਨਹੀਂ ਥੱਕਦੇ, ਥੁੜਾਂ ਵਿੱਚੋਂ ਉਪਜੀਆਂ ਮਜਬੂਰੀਆਂ ਕਾਰਨ ਥੱਕਦੇ ਹਾਂ। ਕੰਮ ਨਹੀਂ ਥਕਾਉਂਦਾ, ਪਰ ਥੁੜਾਂ ਦੇ ਵਿੱਚੋਂ ਜਿਹੜੀਆਂ ਮਜਬੂਰੀਆਂ ਆਉਂਦੀਆਂ ਨੇ ਉਹਦੇ ਵਿੱਚੋਂ ਥੱਕਦੇ ਹਾਂ। ਆਮ ਕਿਹਾ ਜਾਂਦਾ ਹੈ ਕਿ ਜਿੱਥੇ ਧਨ ਹੈ ਉੱਥੇ ਕਲੇਸ਼ ਹੈ, ਪਰ ਕਲੇਸ਼ ਧਨ ਕਾਰਨ ਨਹੀਂ ਹੁੰਦਾ, ਬਿਨਾਂ ਕਮਾਏ ਧਨ ਨੂੰ ਹਥਿਆਉਣ ਕਾਰਨ ਹੁੰਦਾ ਹੈ। ਚਰਿੱਤਰ ਦਾ ਨਿਰਮਾਣ ਇਮਾਨਦਾਰੀ ਦੀ ਕਮਾਈ ਕਰਦੀ ਹੈ। ਇਸੇ ਕਰਕੇ ਜਿਨ੍ਹਾਂ ਦੀਆਂ ਵੱਡੀਆਂ ਲਾਟਰੀਆਂ ਨਿਕਲਦੀਆਂ ਨੇ ਉਹਨਾਂ ਦੀ ਮਗਰੋਂ ਕੋਈ ਚਰਚਾ ਨਹੀਂ ਹੁੰਦੀ। ਧੋਖੇ ਨਾਲ ਉਸਰੀ ਅਮੀਰੀ ਦੀ ਬੁਨਿਆਦ ਵਿੱਚ ਦੁੱਖ ਅਤੇ ਅਨਿਆਂ ਹੁੰਦਾ ਹੈ। ਇਸੇ ਕਰਕੇ ਚੋਰਾਂ, ਸਮਗਲਰਾਂ ਕੋਲ ਜੀਵਨ ਦੀ ਤਸੱਲੀ ਨਹੀਂ ਹੁੰਦੀ।
ਜਦੋਂ ਪੈਸਾ ਹੋ ਜਾਵੇ ਤਾਂ ਕਦੀ-ਕਦੀ ਇਹ ਵੀ ਸੋਚਣਾ ਚਾਹੀਦਾ ਹੈ ਕਿ ਕੀ ਮੇਰੇ ਕੋਲ ਉਹ ਚੀਜ਼ਾਂ ਵੀ ਹਨ ਜਿਨ੍ਹਾਂ ਨੂੰ ਪੈਸਾ ਨਹੀਂ ਖਰੀਦ ਸਕਦਾ। ਅਸੀਂ ਅਕਸਰ ਉਹਨਾਂ ਵਸਤਾਂ ਬਾਰੇ ਸੋਚਦੇ ਹਾਂ ਕਿ ਬਹੁਤ ਸਾਰਾ ਪੈਸਾ ਤਾਂ ਆ ਗਿਆ ਜਿਸ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਖਰੀਦੀਆਂ ਜਾ ਸਕਦੀਆਂ ਨੇ, ਪਰ ਸਾਡੇ ਕੋਲ ਉਹ ਵਕਤ ਵੀ ਹੋਣਾ ਚਾਹੀਦਾ ਇਹ ਸੋਚਣ ਵਾਸਤੇ ਕਿ ਕੀ ਮੇਰੇ ਕੋਲ ਉਹ ਚੀਜ਼ਾਂ ਵੀ ਨੇ ਜਿਨ੍ਹਾਂ ਨੂੰ ਪੈਸਾ ਨਹੀਂ ਖਰੀਦ ਸਕਦਾ, ਕਿ ਮੈਂ ਸੱਖਣਾ ਹਾਂ। ਪੈਸਾ ਸਭ ਕੁਝ ਖਰੀਦ ਸਕਦਾ ਹੈ, ਪਰ ਪੈਸਾ ਜੀਵਨ ਦੀ ਤਸੱਲੀ, ਤੰਦਰੁਸਤੀ, ਮਨ ਦੀ ਸ਼ਾਂਤੀ, ਚੰਗੀ ਨੀਂਦਰ, ਸੱਚੀ ਦੋਸਤੀ, ਵਫਾਦਾਰੀ, ਪ੍ਰਸੰਨਤਾ, ਹਮਦਰਦੀ, ਚੰਗਾ ਹਾਜ਼ਮਾ, ਸੱਚੀ ਪ੍ਰਸ਼ੰਸਾ ਆਦਿ ਨਹੀਂ ਖਰੀਦ ਸਕਦਾ। ਬਹੁਤ ਸਾਰੀਆਂ ਚੀਜ਼ਾਂ ਨੇ, ਉਹ ਵੀ ਕਮਾਉਣੀਆਂ ਜ਼ਰੂਰੀ ਨੇ। ਤਜਰਬਾ ਦੱਸਦਾ ਕਿ ਆਪਣੀ ਮਿਹਨਤ ਦੇ ਨਾਲ ਕਮਾਏ ਪੈਸੇ ਸਭ ਤੋਂ ਵੱਧ ਬਰਕਤ ਵਾਲੇ ਹੁੰਦੇ ਨੇ, ਕਿਉਂਕਿ ਮਿਹਨਤ ਕਰਦਿਆਂ ਸਾਡੇ ਵਿੱਚ ਸਰਬਪੱਖੀ ਵਿਕਾਸ ਵੀ ਵਾਪਰਦਾ ਹੈ। ਵਿਰਸੇ ਵਿੱਚ ਮਿਲੇ ਪੈਸੇ ਫਜ਼ੂਲ ਚੀਜ਼ਾਂ ਤੇ ਖਰਚ ਵੀ ਹੁੰਦੇ ਨੇ। ਦੋਸਤ ਜਾਂ ਭਰਾ ਤੋਂ ਹਥਿਆਏ ਜਾਂ ਕਿਸੇ ਦਾ ਹੱਕ ਮਾਰ ਕੇ ਲਏ ਪੈਸੇ ਨੁਕਸਾਨ ਕਰਦੇ ਨੇ। ਕਿਸੇ ਇਸਤਰੀ ਤੋਂ ਧੋਖੇ ਦੇ ਨਾਲ ਲਏ ਪੈਸੇ ਕਦੇ ਸੁੱਖ ਨਹੀਂ ਦੇ ਸਕਦੇ, ਇਸੇ ਤਰ੍ਹਾਂ ਕਿਸੇ ਹੋਰ ਕੋਲੋਂ ਵੀ। ਜੇ ਬੁੱਧੀ ਤੋਂ ਕੇਵਲ ਗਿਣਨ ਦਾ ਹੀ ਕੰਮ ਲਓਗੇ ਤਾਂ ਫਿਰ ਜੇ ਪੈਸੇ ਨੂੰ ਆਪਣਾ ਰੱਬ ਬਣਾ ਲਵੋਗੇ ਤਾਂ ਫਿਰ ਇੱਕ ਸ਼ੈਤਾਨੀ ਤਾਕਤ ਬਣ ਸਕਦਾ ਹੈ। ਦੇਖੋ, ਪੈਸਾ ਸਾਧਨ ਹੈ, ਪੈਸਾ ਸਾਧਨ ਹੈ ਉਦੇਸ਼ ਪੂਰਤੀ ਦਾ, ਨਿਰਣਾ ਤੁਹਾਡੇ ਚਰਿੱਤਰ ਨੇ ਕਰਨਾ। ਪੈਸੇ ਨਾਲ ਅਸੀਂ ਉਦੇਸ਼ ਪੂਰੇ ਕਰ ਸਕਦੇ ਹਾਂ, ਪਰ ਡਿਸੀਜਨ, ਫੈਸਲਾ ਚਰਿੱਤਰ ਨੇ ਕਰਨਾ ਹੈ, ਕਰੈਕਟਰ ਨੇ। ਪੈਸੇ ਸੰਬੰਧੀ ਵਿਹਾਰਕ ਦ੍ਰਿਸ਼ਟੀਕੋਣ ਉਸਾਰਨ ਦੀ ਲੋੜ ਹੈ। ਆਪਣੀ ਕਮਾਈ ਵਿੱਚੋਂ ਬਚਤ ਦੀ ਆਦਤ ਤੋਂ ਬਿਨਾਂ ਕਿਸੇ ਪ੍ਰਕਾਰ ਦੀ ਚੰਗੀ ਆਦਤ ਦਾ ਹੋਣਾ ਸੰਭਵ ਹੀ ਨਹੀਂ। ਇਸਤਰੀਆਂ ਦੇ ਵਿੱਚ ਬਚਤ ਕਰਨ ਦੀ ਆਦਤ ਜ਼ਿਆਦਾ ਹੁੰਦੀ ਹੈ, ਇਹ ਕਿਹਾ ਗਿਆ। ਇਸਤਰੀ ਕੋਲ ਪੈਸੇ ਵੀ ਹੁੰਦੇ ਹਨ, ਪਰਿਵਾਰਕ ਸੁੱਖ ਦੀ ਅਮੀਰੀ ਖੁਸ਼ਹਾਲੀ ਵੀ ਹੁੰਦੀ ਹੈ, ਬੱਚਿਆਂ ਦੇ ਰੂਪ ਦੇ ਵਿੱਚ ਹੀਰੇ ਜਵਾਹਰਾਤ ਵੀ ਹੁੰਦੇ ਨੇ। ਇਸੇ ਕਰਕੇ ਕਹਿੰਦੇ ਨੇ ਕਿ ਘਰ ਦਾ ਦਾਰੋਦਾਰ, ਘਰ ਦੀ ਗਵਰਨਮੈਂਟ ਇਸਤਰੀ ਨੂੰ ਆਖਿਆ ਗਿਆ, ਜਿਹੜਾ ਕਿ ਅੱਜ ਦੇ ਸਮੇਂ ਦੇ ਵਿੱਚ ਹਮੇਸ਼ਾ ਇਸ ਤਰ੍ਹਾਂ ਨਹੀਂ ਹੈ। ਬੌਧਿਕ ਵਿਕਾਸ ਲਈ ਪੁਸਤਕਾਂ ਦੇ ਖਰਚੇ ਪੈਸੇ ਵਿਅਰਥ ਨਹੀਂ ਜਾਂਦੇ। ਖਰਚਣ ਤੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਹੈ। ਖਰਚਣ ਤੋਂ ਪਹਿਲਾਂ ਪੈਸੇ ਕਮਾਉਣੇ ਸਿਆਣਪ ਦੀ ਨਿਸ਼ਾਨੀ ਹੁੰਦੀ ਹੈ। ਜੇ ਬੰਦਾ ਇੰਨੀ ਗੱਲ ਪੱਲੇ ਬੰਨ੍ਹ ਲਵੇ ਕਿ ਖਰਚਣ ਤੋਂ ਪਹਿਲਾਂ ਜਿੰਨੇ ਪੈਸੇ ਖਰਚਣੇ, ਕੀ ਮੈਂ ਉਨੇ ਕਮਾਏ, ਖਰਚਣ ਤੋਂ ਪਹਿਲਾਂ ਪੈਸੇ ਕਮਾਉਣੇ ਸਿਆਣਪ ਦੀ ਨਿਸ਼ਾਨੀ ਹੁੰਦੇ ਨੇ। ਵਕਤ ਨਾਲ ਹਰ ਕੋਈ ਜਾਣ ਜਾਂਦਾ ਹੈ ਕਿ ਰਿਸ਼ਤੇਦਾਰ ਨੂੰ ਪੈਸੇ ਉਧਾਰ ਦੇਣੇ ਜਾਂ ਫਿਰ ਉੱਕਾ ਹੀ ਦੇ ਦੇਣੇ ਇੱਕ ਹੀ ਗੱਲ ਹੈ, ਕਿਉਂਕਿ ਦੋਹਾਂ ਦੀ ਲਾਗਤ ਬਰਾਬਰ ਹੈ। ਬਹੁਤੇ ਹਨ ਜਿਹੜੇ ਨਾ ਮੂਲ ਮੋੜਨਗੇ ਨਾ ਵਿਆਜ। ਕੁਝ ਹੋਣਗੇ ਜਿਹੜੇ ਮੂਲ ਨਹੀਂ ਮੋੜਨਗੇ, ਵਿਆਜ ਦੇਣ ਦਾ ਵਾਅਦਾ ਕਰਨਗੇ, ਮੁਕਰਨਗੇ ਨਹੀਂ, ਪਰ ਮਿਲੇਗਾ ਕੁਝ ਨਹੀਂ। ਸਾਡਾ ਦੁਰਭਾਗ ਇਹ ਹੈ ਕਿ ਅਜੋਕੇ ਦੁਨੀਆ ਦੇ ਵਿੱਚ, ਇਸ ਸੰਸਾਰ ਦੇ ਵਿੱਚ ਪੈਸੇ ਅਤੇ ਸਫਲਤਾ ਦੇ ਇੱਕ ਹੀ ਅਰਥ ਹੋ ਗਏ ਨੇ। ਪੈਸੇ ਅਤੇ ਸਫਲਤਾ ਦੇ ਇੱਕ ਹੀ ਅਰਥ। ਅਸੀਂ ਪੈਸੇ ਦੇ ਪੱਖੋਂ ਇਸ ਲਈ ਸਫਲ ਹੋਣਾ ਚਾਹੁੰਦੇ ਹਾਂ ਕਿਉਂਕਿ ਸਫਲਤਾ ਹੀ ਅਕਸਰ ਪ੍ਰਸਿੱਧੀ, ਪ੍ਰਸ਼ੰਸਾ, ਖੁਸ਼ਹਾਲੀ, ਬਹੁਤਾਤ, ਸੰਪੂਰਨਤਾ ਤੇ ਪ੍ਰਵਾਨਗੀ ਦਾ ਪ੍ਰਤੀਕ ਹੁੰਦੀ ਹੈ। ਇਸੇ ਕਰਕੇ ਅਸੀਂ ਪੈਸੇ ਮਗਰ ਦੌੜਦੇ ਹਾਂ।
ਪੈਸੇ ਦੇ ਪੱਖੋਂ ਪ੍ਰਸੰਨ ਅਤੇ ਸੰਤੁਸ਼ਟ ਵਿਅਕਤੀ ਆਪਣੀ ਸਫਲਤਾ ਦਾ ਲੋਕਾਂ ਦੇ ਨਾਲ ਸਾਂਝੀ ਕਰਨ ਵਿੱਚ ਵਾਸਤੇ ਜਨਤਕ ਹਿੱਤ ਦੇ ਕਾਰਜ ਕਰਦੇ ਨੇ। ਅਸਲ ਦੇ ਵਿੱਚ ਜਿਸ ਦੇ ਕੋਲ ਪੈਸਾ ਆ ਜਾਂਦਾ ਹੈ, ਉਹ ਆਪਣੇ ਆਪ ਦੇ ਵਿੱਚ ਮੋਟੀਵੇਸ਼ਨਲ ਸਪੀਕਰ ਵੀ ਬਣ ਜਾਂਦਾ ਹੈ। ਇਹ ਆਪ ਮੁਹਾਰੇ ਹੈ, ਇਹ ਅਸਲ ਦੇ ਵਿੱਚ ਦੁਨੀਆ ਦੀ ਤਰਾਸਦੀ ਹੈ। ਲੋੜ ਹੈ ਕਿ ਪੈਸੇ ਪ੍ਰਤੀ ਸਹੀ, ਉਸਾਰੂ, ਵਿਹਾਰਕ, ਪ੍ਰੈਕਟੀਕਲ ਅਤੇ ਹਾਂ ਪੱਖੀ ਦ੍ਰਿਸ਼ਟੀਕੋਣ ਅਪਣਾਇਆ ਜਾਵੇ। ਪੈਸਾ ਕਮਾਓ, ਪੈਸੇ ਲਈ ਪਾਗਲ ਹੋਣ ਦੀ ਲੋੜ ਨਹੀਂ, ਪਰ ਪੈਸੇ ਪ੍ਰਤੀ ਅਵੇਸਲੇ ਅਤੇ ਲਾਪਰਵਾਹ ਹੋਣਾ ਇਹ ਵੀ ਯੋਗ ਨਹੀਂ, ਕਿਉਂਕਿ ਪਿਆਰ ਅਤੇ ਪੈਸਾ ਜ਼ਿੰਦਗੀ ਦੀਆਂ ਮੁੱਢਲੀਆਂ ਤਾਂਘਾਂ ਨੇ ਤੇ ਇਹੀ ਮਨੁੱਖ ਦੀਆਂ ਬੁਨਿਆਦੀ ਭੁੱਖਾਂ ਨੇ। ਪੈਸੇ ਮਗਰ ਦੌੜਨ ਦੀ ਵੀ ਲੋੜ ਨਹੀਂ, ਪਰ ਪੈਸੇ ਨੂੰ ਹਮੇਸ਼ਾ ਅਵੇਸਲਾ ਕਰ ਦੇਣਾ ਜ਼ਿੰਦਗੀ ਦੇ ਵਿੱਚ, ਇਹ ਵੀ ਬਹੁਤ ਵੱਡੀ ਭੁੱਲ ਹੁੰਦੀ ਹੈ, ਕਿਉਂਕਿ ਇਹ ਜ਼ਿੰਦਗੀ ਦੀ ਬਹੁਤ ਵੱਡੀ ਲੋੜ ਹੈ। ਠੀਕ ਹੈ, ਸਮਝਣ ਦੀ ਲੋੜ ਹੈ ਕਿ ਪੈਸੇ ਦੇ ਨਾਲ ਬਹੁਤੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾ ਸਕਦੀਆਂ, ਪਰ ਇਹ ਵੀ ਸਮਝਣ ਦੀ ਲੋੜ ਹੈ ਕਿ ਪੈਸੇ ਦੇ ਨਾਲ ਸਾਰੀਆਂ ਖੁਸ਼ੀਆਂ ਨਹੀਂ ਪ੍ਰਾਪਤ ਕੀਤੀਆਂ ਜਾ ਸਕਦੀਆਂ। ਇੰਨਾ ਸੀ ਲੇਖ ਪੈਸਾ, ਧਨ ਤੇ ਦੌਲਤ।